ਪਿਆਰੇ ਬੱਚਿਓ, ਮੈਂ ਇੱਥੇ ਆ ਕੇ ਇਸ ਲਾਇਬ੍ਰੇਰੀ 'ਚ, ਜਿੱਥੇ ਮੈਂ 1994 'ਚ 95 'ਚ ਬੈਠ ਕੇ ਕਿੰਨੇ ਕਿੰਨੇ ਘੰਟੇ ਪੜ੍ਹਦੀ ਰਹੀ ਹਾਂ। ਮੈਂ ਇਸ ਸਕੂਲ ਦੀ 1994 'ਚ ਮੈਨੂੰ ਪਹਿਲੀਆਂ ਚਾਰ ਐਥਲੀਟ ਕੁੜੀਆਂ ਵਿੱਚੋਂ ਮੁੰਡਿਆਂ ਦੇ ਸਕੂਲ ਵਿੱਚ ਐਡਮਿਸ਼ਨ ਮਿਲਣ ਦਾ ਮਾਣ ਮੈਨੂੰ ਪ੍ਰਾਪਤ ਹੈ। ਤੇ ਅੱਜ ਮੈਂ ਇਸ ਲਾਇਬ੍ਰੇਰੀ ਦੇ ਵਿੱਚ ਮੈਨੂੰ ਪਤਾ ਨਹੀਂ ਕਿੰਨੇ ਕੁ ਇਨਾਮ ਸਨਮਾਨ ਪਲੱਸ 1 2 ਕਰਦੇ ਹੋਏ ਮੈਨੂੰ ਮਿਲੇ, ਤੇ ਅੱਜ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ। ਤੇ ਪਿੱਛੇ ਅਸੀਂ ਪ੍ਰੈਕਟਿਸ ਕਰਦੇ ਹੁੰਦੇ ਸੀ as a athlete, high jump, long jump ਤੇ 100 ਮੀਟਰ ਹਰਡਲਸ ਦੀ ਮੈਂ ਸਟੇਟ ਲੈਵਲ ਦੀ, ਹਾਈ ਜੰਪ ਦੀ ਤਾਂ ਮੈਂ ਸਟੇਟ ਲੈਵਲ ਦੀ ਗੋਲਡ ਮੈਡਲਿਸਟ ਵੀ ਹੈਗੀ ਹਾਂ ਇਸ ਸਕੂਲ ਦੀ ਵਜ੍ਹਾ ਨਾਲ। ਤੇ ਅੱਜ ਇਸ ਸਕੂਲ ਦੀ ਧਰਤੀ ਤੇ ਆ ਕੇ ਜੇ ਮੈਂ ਇਸ ਸਕੂਲ ਦਾ ਧੰਨਵਾਦ ਨਾ ਕਰਾਂ ਤਾਂ ਮੈਨੂੰ ਲੱਗਦਾ ਵੀ ਇਹ ਚੀਜ਼ ਠੀਕ ਨਹੀਂ ਹੋਣੀ। ਮੈਨੂੰ ਮੇਰੇ ਦੋਵੇਂ ਪ੍ਰਿੰਸੀਪਲ, ਜਿਨ੍ਹਾਂ ਦੇ ਮੈਂ ਨਾਂ ਤੇ ਅੱਜ ਤਾੜੀ ਮਰਾਉਣਾ ਚਾਹੁੰਦੀ ਹਾਂ, ਮੇਰੇ ਦਿਲ 'ਚ ਵਸਦੇ ਨੇ, ਸਰਦਾਰ ਅਵਤਾਰ ਸਿੰਘ ਜੀ ਪ੍ਰਿੰਸੀਪਲ, ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਤੇ ਇਸ ਸਕੂਲ 'ਚ 1994 'ਚ ਸਾਨੂੰ ਮੁੰਡਿਆਂ ਦੇ ਵਿੱਚ ਸਭ ਤੋਂ ਪਹਿਲੀ ਵਾਰ ਐਡਮਿਸ਼ਨ ਦੇਣ ਵਾਲੇ ਪ੍ਰਿੰਸੀਪਲ ਤਰਲੋਚਨ ਸਿੰਘ ਸਿੱਧੂ ਛੱਜੂ ਮਾਜਰਾ ਵਾਲੇ। ਤੇ ਸਾਡੇ ਲਈ ਉਹਨਾਂ ਨੇ, ਅਸੀਂ ਗਰੀਬ ਬੱਚਿਆਂ ਲਈ ਉਹਨਾਂ ਨੇ ਵਰਦੀਆਂ ਦਾ ਪ੍ਰਬੰਧ ਕਰਨਾ, ਬਾਬਾ ਜੀ ਹੰਸਾਲੀ ਵਾਲਿਆਂ ਤੋਂ ਗੱਡੀ ਭਰ ਕੇ ਆਉਂਦੀ ਤੇ ਆਫਿਸ ਦੇ ਵਿੱਚੋਂ ਗੱਡੀ ਦਾ ਸਮਾਨ ਉਤਰਦਾ। ਸਾਨੂੰ ਸਾਰੇ ਬੱਚਿਆਂ ਨੂੰ ਕਿਹਾ ਜਾਣਾ ਵੀ ਇਹ ਚੋਂ ਕੇਸਰੀ ਚੁੰਨੀਆਂ, ਚਿੱਟੇ ਕਮੀਜ਼ ਤੇ ਕਾਲੀਆਂ ਸਲਵਾਰਾਂ ਛਾਂਟ ਲਓ। ਕਿਤਾਬਾਂ ਵੀ ਸਾਨੂੰ ਬਾਬਾ ਜੀ ਹੰਸਾਲੀ ਵਾਲੇ ਆਂਦੇ ਡੇਰੇ ਤੋਂ ਆਉਂਦੀਆਂ। ਤੇ ਸਾਡੇ ਲਈ ਜਿਹੜੀਆਂ ਅਸੀਂ ਐਥਲੀਟ ਕੁੜੀਆਂ ਸੀ, ਪਿੱਛੇ ਪ੍ਰੈਕਟਿਸ ਕਰਦੀਆਂ ਸੀ, ਸਾਡੇ ਲਈ ਸਪੈਸ਼ਲ ਇਸ ਸਕੂਲ ਵੱਲੋਂ ਸ਼ਾਮ ਨੂੰ ਸਕੂਲ ਤੋਂ ਜਾਣ ਤੋਂ ਪਹਿਲਾਂ ਸਾਨੂੰ ਦੁੱਧ ਤੇ ਫਰੂਟ ਰੈਗੂਲਰ ਦਿੱਤੇ ਜਾਂਦੇ, ਕਿਉਂਕਿ ਸਾਡੇ ਆਰਥਿਕ ਹਾਲਾਤ ਇੰਨੇ ਚੰਗੇ ਨਹੀਂ ਸੀ ਬਈ ਅਸੀਂ ਉਸ ਟਾਈਮ ਆਪਣੇ ਖਰੀਦ ਕੇ ਫਰੂਟ ਖਾ ਸਕਦੀਆਂ। ਤੇ ਇਸ ਸਕੂਲ ਦਾ ਕਰਜ਼ਾ ਸਦਾ ਸਿਰ ਮੱਥੇ। ਬਹੁਤ ਧੰਨਵਾਦ, ਜਿਉਂਦੇ ਰਹੋ।
ਬਹੁਤ ਵਧੀਆ। ਇਹ ਗੱਲ ਦਾ ਮੈਂ ਵੀ ਗਵਾਹ ਹਾਂ। ਜਦੋਂ ਅਸੀਂ ਪੜ੍ਹਦੇ ਸੀ ਉਦੋਂ ਇਹ ਮੁੰਡਿਆਂ ਦਾ ਸਕੂਲ ਮੰਨਿਆ ਜਾਂਦਾ ਸੀ, ਮੁੰਡੇ ਹੀ ਪੜ੍ਹਦੇ ਸੀ। ਕੁੜੀਆਂ ਵਾਸਤੇ ਨਾ ਨੇੜੇ ਸੋਢੀ ਸਕੂਲ ਹੁੰਦਾ ਸੀ ਪਿਛਲੇ ਪਾਸੇ, ਮੇਰੇ ਖਿਆਲ ਸ਼ਾਇਦ ਅਜੇ ਵੀ ਚੱਲ ਰਿਹਾ। ਉੱਥੋਂ ਇੱਥੇ ਇੱਕ ਕੁੜੀ ਦਾਖਲ ਹੋਈ ਸੀ ਜਦੋਂ ਅਸੀਂ ਪੜ੍ਹਦੇ, ਅਮਨਦੀਪ ਕੌਰ, ਝਿੰਗੜਾਂ ਤੋਂ ਸੀ ਸ਼ਾਇਦ ਉਹ। ਅੱਛਾ, ਸੋਖਲ, ਸੋਖਲ। ਤੇ ਉਹ ਕੁੜੀ ਅੱਜ ਮੇਰੇ ਖਿਆਲ ਐਸਪੀ ਹੈ ਸ਼ਾਇਦ, ਐਸਪੀ ਕਹਿੰਦੀ ਡੀਆਈਜੀ ਹੈ, ਐਸੇ ਸਕੂਲ ਚੋਂ ਪੜ੍ਹ ਕੇ। ਤੇ ਉਸ ਤੋਂ ਬਾਅਦ ਇੱਕ ਕੁੜੀ ਦਾਖਲ ਹੋਈ ਮੋਹਣੀ ਤੂਰ, ਉਹ ਫਿਲਮਾਂ ਦੀ ਨੰਬਰ 1 ਅਦਾਕਾਰਾ ਹੈ। ਤੇ ਮੈਨੂੰ ਖੁਸ਼ੀ ਹੋ ਰਹੀ ਹੈ, ਜਿੰਨੀਆਂ ਕੁੜੀਆਂ ਬੈਠੀਆਂ, ਮੈਨੂੰ ਲੱਗਦਾ ਕਿਆ ਪਤਾ ਇਹ ਕੁੜੀ ਡੀਸੀ ਬਣ ਜੇ, ਉਹ ਐਸਐਸਪੀ ਬਣ ਜੇ ਆਉਂਦੇ ਦਿਨਾਂ 'ਚ, ਉਹ ਈਟੀਓ ਲੱਗੀ ਹੋਵੇ। ਅਸੀਂ ਜੇ ਜਾਈਏ ਖਿੜੇ ਮੱਥੇ ਸਾਨੂੰ ਮਿਲਣ ਤੇ ਅਸੀਂ ਵੀ ਇਹਨਾਂ ਨੂੰ ਸ਼ਾਬਾਸ਼ ਦਈਏ। ਤੇ ਇਹ ਸਕੂਲ ਬੜਾ ਭਾਗਾਂ ਵਾਲਾ ਹੈ, ਤੁਹਾਨੂੰ ਮਾਣ ਹੋਣਾ ਚਾਹੀਦਾ ਹੈ। ਇਹ ਸੰਸਥਾ ਅੱਜ ਤੋਂ 102 ਸਾਲ ਪਹਿਲਾਂ ਬਣੀ ਸੀ, ਸ਼ੁਰੂ ਹੋਈ ਸੀ 102 ਸਾਲ ਪਹਿਲਾਂ। ਐਡੀ ਪੁਰਾਣੀ ਤੇ ਮਹਾਨ ਸੰਸਥਾ ਦੇ ਤੁਸੀਂ ਵਿਦਿਆਰਥੀ ਹੋ, ਤੁਹਾਨੂੰ ਮਾਣ ਹੋਣਾ ਚਾਹੀਦਾ ਹੈ। ਇਹ ਬਿਲਡਿੰਗ ਜਿਸ ਦੇ ਵਿੱਚ ਤੁਸੀਂ ਬੈਠੇ ਹੋ, ਇਹ ਮੁੱਢਲੀ ਬਿਲਡਿੰਗ ਹੈ, ਪਹਿਲੀ ਬਿਲਡਿੰਗ, ਇਹ ਵੀ ਉਦੋਂ ਦੀ ਬਣੀ ਹੋਈ ਹੈ, ਬਹੁਤ ਪੁਰਾਣੀ। ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਥੇ ਹੁੰਦੇ ਸੀ। ਤੁਸੀਂ ਨਾਂ ਜਾਣਦੇ ਹੋ ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ? ਜਾਣਦੇ ਹੋ? ਨਹੀਂ, ਕਿਉਂਕਿ ਅੱਜ ਕੱਲ੍ਹ ਜੋ ਸਿਲੇਬਸ ਹੈ ਨਾ, ਉਹਦੇ ਵਿੱਚੋਂ ਇਹ ਚੀਜ਼ਾਂ ਕੱਢ ਦਿੱਤੀਆਂ ਗਈਆਂ। ਡਾਕਟਰ ਮਹਿੰਦਰ ਸਿੰਘ ਰੰਧਾਵਾ ਆਈਸੀਐਸ ਅਫਸਰ ਸੀ, ਪਹਿਲਾ ਕਮਿਸ਼ਨਰ ਸੀ ਚੰਡੀਗੜ੍ਹ ਦਾ। ਮੁੜ ਵਸੇਵੇ ਦਾ ਜਦੋਂ ਪਾਰਟੀਸ਼ਨ ਹੋਈ ਹੈ, ਬਟਵਾਰਾ ਹੋਇਆ, ਉਹਨਾਂ ਨੂੰ ਵਸਾਉਣ ਦਾ ਕੰਮ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਕੀਤਾ। ਚੰਡੀਗੜ੍ਹ ਦੇ ਵਿੱਚ ਅੱਜ ਜੇਕਰ ਤੁਸੀਂ ਚਲੇ ਜਾਓ, ਹਰ ਇੱਕ ਰੁੱਤ ਦੇ ਵਿੱਚ ਤੁਹਾਨੂੰ ਫੁੱਲ ਮਿਲਣਗੇ, ਉਹ ਰੰਧਾਵਾ ਦੀ ਦੇਣ ਹੈ। ਉਹ ਇਸ ਹਰ ਸੈਕਟਰ ਦੇ ਵਿੱਚ ਕਿੰਨੇ ਦਰਖਤ ਲੱਗੇ ਨੇ, ਡਾਕਟਰ ਰੰਧਾਵਾ ਆਪ ਖੜ ਕੇ ਲਾਉਂਦਾ ਸੀ। ਆਹ ਉਹਨਾਂ ਦੀ ਤਸਵੀਰ ਹੈ, ਇਹ ਤਸਵੀਰ ਹੈ ਉਹਨਾਂ ਦੀ। ਇਹ ਲਾਇਬ੍ਰੇਰੀ ਵਿੱਚ ਵੱਡਾ ਯੋਗਦਾਨ ਡਾਕਟਰ ਰੰਧਾਵਾ ਦਾ, ਕਿਉਂਕਿ ਕਾਂਗੜਾ ਦੀ ਪੇਂਟਿੰਗਸ ਜੋ ਲੱਗੀਆਂ ਨੇ ਨਾ ਇੱਥੇ, ਕਾਂਗੜਾ ਕਲਾ, ਇਹ ਡਾਕਟਰ ਰੰਧਾਵਾ ਕਰਕੇ ਆਈਆਂ ਨੇ।